ਸਾਡੇ ਤੋਂ ਪਾਣੀ ਦੀ ਬਹੁਤ ਤੰਗੀ ਹੈ, ਅਸੀਂ ਪਾਣੀ ਖੁਦ ਲੈਣ ਆਏ ਆ, ਪੈਦਲ ਆਏ ਆ। ਸਾਡੇ ਇੰਨਾ ਇੰਨਾ ਪਾਣੀ ਹੈ ਜੀ, ਇੱਥੇ ਲੰਘਿਆ ਨਹੀਂ ਜਾ ਰਿਹਾ ਜੀ। ਪਾਣੀ ਦੀ ਬਹੁਤ ਮੁਸ਼ਕਲ ਆ, ਮੈਡੀਸਨ ਦੀ ਮੁਸ਼ਕਲ ਆ, ਮੈਡੀਸਨ ਕੁਝ ਬੱਚੇ ਬਿਮਾਰ ਨੇ, ਪਾਣੀ ਨਾਲ ਸਾਡੇ ਪੈਰ ਖਰਾਬ ਹੋ ਗਏ ਆ।
ਬੱਚਿਆਂ ਵਾਸਤੇ ਮੈਡੀਸਨ ਨਹੀਂ ਮਿਲ ਰਹੀ।
ਰਾਸ਼ਨ ਭਾਜੀ ਭਾਜੀ ਅੰਮ੍ਰਿਤਪਾਲ ਸਿੰਘ ਹੋਣਾ ਦੇ ਕੱਲ੍ਹ ਡੈਡੀ ਜੀ ਆਏ ਸੀ, ਉਹਨਾਂ ਨੇ ਸਾਡੇ ਤੱਕ ਰਾਸ਼ਨ ਪਹੁੰਚਾਇਆ, ਬਾਕੀ ਸਾਡੇ ਤੱਕ ਕੋਈ ਰਾਸ਼ਨ ਨਹੀਂ ਪਹੁੰਚਿਆ। ਬਾਕੀ ਅਸੀਂ ਫੌਜ ਆਈ ਆ, ਫੌਜ ਦੀਆਂ ਗੱਡੀਆਂ ਰਾਹੀਂ ਪਾਣੀ ਜਾ ਰਿਹਾ ਬਸ।
ਕੁਛ ਨਹੀਂ ਸਾਨੂੰ ਦੱਸਿਆ ਇਹਨਾਂ ਨੇ।
ਭਾਜੀ, ਇਹ ਤਾਂ ਮਤਲਬ ਕਿ ਬਿਆਨ ਤਾਂ ਇਹ ਦੇ ਰਹੇ ਆ ਵੀ ਅਸੀਂ ਤਾਂ ਜੀ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ, ਪੂਰੀ ਸਾਡੀ ਟੀਮ, ਮੰਤਰੀ ਦੀਆਂ ਡਿਊਟੀਆਂ ਲੱਗ ਗਈਆਂ, ਅਧਿਕਾਰੀਆਂ ਨੂੰ ਹਦਾਇਤਾਂ ਹੋ ਗਈਆਂ।
ਨਹੀਂ ਜੀ ਭਾਈ, ਸਾਡੇ ਪਿੰਡ ਨਹੀਂ ਕੋਈ ਪਹੁੰਚਿਆ, ਨਾ ਹੀ ਇਹਨਾਂ ਕੋਈ ਸਰਪੰਚ ਨੂੰ ਇਹਨਾਂ ਅਲਰਟ ਕੀਤਾ ਵੀ ਆ ਪਿੰਡ ਵਾਲਿਆਂ ਨੂੰ ਦੱਸੋ ਵੀ ਪਾਣੀ ਆਉਣ ਵਾਲਾ ਵਾ, ਵੀ ਆਪਣਾ ਪ੍ਰਬੰਧ ਕਰੋ।
ਸੱਠ ਹਜ਼ਾਰ ਨੂੰ ਸੱਤ ਕਿੱਲੇ ਪੈਲੀ ਮੈਂ ਠੇਕੇ ਤੇ ਲਈ ਆ ਜੀ, ਮੇਰੀ ਸਾਰੀ ਫਸਲ ਖਰਾਬ ਹੋ ਗਈ ਆ ਜੀ।
ਕੁਦਰਤ ਨਹੀਂ, ਇਹ ਇਹਨਾਂ ਦਾ ਆਪਣਾ ਹੀ ਜਿੱਦਾਂ ਸੈਂਟਰ ਦੀ ਸਰਕਾਰ ਦਾ ਵੀ ਇਹ ਰੋਲ ਹੈਗਾ ਇਹ 'ਚ ਵੀ ਇਹ ਪਹਿਲਾਂ ਪਾਣੀ ਕਿਉਂ ਨਹੀਂ ਰਿਲੀਜ਼ ਕਰਦੇ, ਪਹਿਲਾਂ ਪਾਣੀ ਡੱਕ ਛੱਡਦੇ ਨੇ। ਇਹਨਾਂ ਨੂੰ ਪਤਾ ਵੀ ਤੇਈ ਤਰੀਕ ਤੋਂ ਵੀ ਦੱਸ ਰਹੇ ਵੀ ਮੀਂਹ ਬਹੁਤ ਭਾਰੀ ਮੀਂਹ ਆ।
ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਆਏ ਆਉਂਦੇ ਨਹੀਂ ਭਾਜੀ, ਇਨਸਾਨੀਅਤ ਖਤਮ ਹੋ ਗਈ।
ਜੇ ਪ੍ਰਸ਼ਾਸਨ ਦੀ ਗੱਲ ਕਰੀਏ ਤੇ ਸਾਨੂੰ ਹਫ਼ਤਾ ਇੱਕ ਹੋ ਗਿਆ, ਕੋਈ ਵੀ ਨਹੀਂ ਬੌੜਿਆ। ਕੱਲ ਕੱਲ ਦੋ ਸੰਸਥਾ ਆਈਆਂ ਸੀ, ਉਹਨਾਂ ਸਾਨੂੰ ਲੰਗਰ ਪਹੁੰਚਾਇਆ, ਪਾਣੀ ਪਹੁੰਚਾਇਆ, ਨਹੀਂ ਤੇ ਇੱਕ ਹਫ਼ਤਾ ਹੋ ਗਿਆ ਕੋਈ ਨਹੀਂ ਪਹੁੰਚਿਆ। ਸਰਕਾਰ ਵੱਲੋਂ ਬਿਲਕੁਲ ਕੋਈ ਬੰਦਾ ਨਹੀਂ ਪਹੁੰਚਿਆ ਜੀ।
ਸੁਖਜਿੰਦਰ ਰੰਧਾਵਾ ਹੋਰਾਂ ਦਾ ਏਰੀਆ, ਉਹ ਤਾਂ ਆਏ ਹੋਣੇ ਆ।
ਨਾ ਨਾ ਨਾ, ਕੋਈ ਕਿਸੇ ਪਾਰਟੀ ਦਾ ਵੀ ਨਹੀਂ ਪਹੁੰਚਿਆ, ਕੋਈ ਅਕਾਲੀ ਦਲ, ਕਾਂਗਰਸ, ਆਮ ਪਾਰਟੀ ਦਾ।
ਸਾਰਾ
ਭਾਜੀ, ਉਹ ਜੋਂਗਿਆਂ ਜਿਹਾਂ ਦੇ ਵਿੱਚ ਵੀਡੀਓ ਉਹਦੇ ਪਿੱਛੇ ਹੀ ਲੜੀ ਜਾਂਦੇ ਆ। ਉਹ ਕਹਿੰਦਾ ਜੀ ਮੇਰਾ ਬੰਬੂ ਕਾਟ।
ਅਸੀਂ ਇੱਥੇ ਪੈਦਲ ਆਏ ਆ, ਇੱਥੇ ਸਾਡਾ ਕੋਈ ਸੰਦ ਨਹੀਂ ਨਿਕਲਦਾ, ਅਸੀਂ ਪੈਦਲ ਇੱਥੋਂ ਤੱਕ ਆਏ ਆ ਤੁਹਾਡੇ ਤੱਕ। ਹੁਣ ਵੀ ਉਹ ਕਿਸ਼ਤੀ ਤੇ ਸਮਾਨ ਗਿਆ ਵਾ ਸਾਡਾ। ਜੇ ਉੱਦਾਂ ਕਹੀਏ ਵੀ ਹਾਂ ਬਥੇਰੇ ਬੰਦੇ ਵਿਚਾਰੇ ਆ ਟਰੈਕਟਰ ਲੈ ਕੇ ਆਏ ਆ, ਇੰਨੀ ਸੇਵਾ ਕਹਿੰਦੇ ਤੁਹਾਡੇ ਪਿੰਡ ਟਰੈਕਟਰ ਲੈ ਜਾਈਏ, ਨਾ ਤੁਹਾਡਾ ਵੀ ਤੁਹਾਡਾ ਟਰੈਕਟਰ ਦਾ ਨੁਕਸਾਨ ਹੋ ਜਾਏਗਾ, ਨਾ ਖੜੋ। ਅਸੀਂ ਪੈਦਲ ਆਏ ਆ, ਸਿਰਫ ਇੱਕ ਸਮੱਸਿਆ ਤੇ ਪਾਣੀ ਦੀ, ਬਸ ਸਿਰਫ ਪੀਣ ਵਾਲੇ ਪਾਣੀ ਦੇ ਦੋ ਘੰਟੇ ਬੱਤੀ ਬਸ ਦਿਨ ਦੇ ਵਿੱਚ ਛੱਡ ਦੇਣ ਤਾਂ ਸਾਡਾ ਪਿੰਡ ਇੰਨੇ 'ਚ ਹੀ ਸਹੀ ਹੋ ਜਾਂਦਾ ਵਾ, ਬੱਤੀ ਨਹੀਂ ਕਿਸੇ ਨੇ ਛਡਾਈ।
ਪਾਣੀ ਪੀਣ ਵਾਲੇ ਪਾਣੀ ਦੀ।
ਪਰ ਹੁਣ ਬੱਤੀ ਜੇ ਛੁਡਾ ਦੇ
ਉਸ ਚੀਜ਼ ਦੀ ਅਸੀਂ ਗਰੰਟੀ ਚੁੱਕਦੇ ਹਾਂ ਵੀ ਜੇ ਪਿੰਡ ਦੇ ਵਿੱਚ ਕੋਈ ਸਾਰੇ ਜਿੰਨੇ ਬਕਸੇ ਆ ਉਹ ਸਾਰੇ ਪਾਣੀ ਤੋਂ ਬਾਹਰ ਆ, ਜਿੰਨੇ ਬਕਸੇ ਆ ਸਾਰੇ ਪਾਣੀ ਤੋਂ ਬਾਹਰ ਆ, ਲਾਗੇ ਪਿੰਡਾਂ 'ਚ ਬੱਤੀ ਆ ਰਹੀ ਆ, ਕਿਸੇ ਬਕਸੇ ਨੂੰ ਪਾਣੀ ਨਹੀਂ ਲੱਗਦਾ। ਅਸੀਂ ਪਿੰਡ ਵਾਲੇ ਲਿਖ ਕੇ ਦੇਣ ਨੂੰ ਤਿਆਰ ਆ ਵੀ ਜੇ ਕਿਸੇ ਨੂੰ ਕੁਛ ਹੋ ਜੇ।
ਆ ਲੋਕ, ਇਹਨਾਂ ਨੂੰ ਕਿਹੜਾ ਤਨਖਾਹਾਂ ਮਿਲਣੀਆਂ ਏ? ਤੁਹਾਨੂੰ ਤਾਂ ਫੇਰ ਵੀ ਮਿਲਦੀਆਂ। ਤੁਸੀਂ ਤਨਖਾਹ ਲੈ ਕੇ ਵੀ ਜੇ ਇਹਨਾਂ ਲੋਕਾਂ ਦੀ ਸੇਵਾ ਇਮਾਨਦਾਰੀ ਦੇ ਨਾਲ ਨਹੀਂ ਕਰ ਸਕਦੇ ਤਾਂ ਬਾਈ ਜੀ ਫਿਰ ਰੱਬ ਹੀ ਰਾਖਾ ਤੁਹਾਡਾ। ਕਾਦੀਆਂ ਗੁੱਜਰਾਂ ਡੇਰਾ ਬਾਬਾ ਨਾਨਕ ਦਾ ਪਿੰਡ ਹੈ, ਤਸਵੀਰਾਂ ਦਿਖਾ ਰਹੇ ਹਾਂ। ਪੂਰਾ ਪਿੰਡ ਪਾਣੀ ਨੇ ਆਪਣੀ ਚਪੇਟ ਦੇ ਵਿੱਚ ਲੈ ਲਿਆ ਕਿਉਂਕਿ ਰਾਵੀ ਦਰਿਆ ਦੀ ਮਾਰ ਹੈ। ਸੋ ਫਸਲਾਂ ਪੂਰੀ ਤਰ੍ਹਾਂ ਦੇ ਨਾਲ ਨਸ਼ਟ ਹੋ ਚੁੱਕੀਆਂ, ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ। ਜਿੱਧਰ ਵੀ ਨਜ਼ਰ ਮਾਰੀਏ ਪਾਣੀ ਪਾਣੀ।
ਤੇ ਵੀਰ ਹੋਰੀ ਜਿਹੜੇ ਆਏ ਆ, ਇਹ ਪਿੰਡ ਦਾ ਰਸਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਵੀਰੇ?
ਠੀਕ ਹੈ ਭਾਜੀ, ਚੜ੍ਹਦੀ ਕਲਾ ਜੀ।
ਤੇ ਕਿਵੇਂ ਅੰਦਰ ਦੇ ਅੰਦਰ ਦੇ ਹਾਲਾਤ ਕਿਵੇਂ ਆ?
ਅੰਦਰ ਦੇ ਹਾਲਾਤ ਭਾਜੀ, ਪਾਣੀ ਘਰਾਂ 'ਚ ਨਹੀਂ ਵੜਿਆ, ਲੋਕਾਂ ਦੇ ਘਰਾਂ 'ਚ ਵੜਨ ਦੀ ਤਿਆਰੀ 'ਚ ਹੀ ਬੰਨ ਮਾਰ ਕੇ ਲੋਕਾਂ ਨੇ ਪਾਣੀ ਆਪਣਾ ਡੱਕਿਆ ਹੈ। ਬਾਕੀ ਫਸਲ ਚਾਰ ਸਫੇਰੇ ਸਭ ਖਰਾਬ ਹੋ ਗਈ ਹੈ ਜੀ, ਖਤਮ ਹੋ ਗਈ।
ਖਤਮ ਹੋ ਗਈ ਸਾਰੀ। ਤੇ ਅੰਦਰ ਰਾਸ਼ਨ ਪਾਣੀ ਵਗੈਰਾ ਮਿਲ ਰਿਹਾ ਭਾਜੀ?
ਰਾਸ਼ਨ ਭਾਜੀ ਭਾਜੀ ਅੰਮ੍ਰਿਤਪਾਲ ਸਿੰਘ ਹੋਣਾ ਦੇ ਕੱਲ੍ਹ ਡੈਡੀ ਜੀ ਆਏ ਸੀ, ਉਹਨਾਂ ਨੇ ਸਾਡੇ ਤੱਕ ਰਾਸ਼ਨ ਪਹੁੰਚਾਇਆ। ਬਾਕੀ ਸਾਡੇ ਤੱਕ ਕੋਈ ਰਾਸ਼ਨ ਨਹੀਂ ਪਹੁੰਚਿਆ। ਬਾਕੀ ਅਸੀਂ ਫੌਜ ਆਈ ਆ, ਫੌਜ ਦੀਆਂ ਗੱਡੀਆਂ ਰਾਹੀਂ ਪਾਣੀ ਜਾ ਰਿਹਾ ਬਸ, ਕੋਈ ਰਾਸ਼ਨ ਨਹੀਂ ਜਾ ਰਿਹਾ ਹੋਰ।
ਅੱਛਾ, ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਹੋਵੇ, ਐਸਡੀਐਮ ਕੋਈ ਹੋਰ?
ਕੋਈ ਨਹੀਂ ਆਇਆ ਸਾਡੇ ਤੱਕ ਜੀ, ਕੋਈ ਨਹੀਂ ਪਹੁੰਚਿਆ ਜੀ। ਅਸੀਂ ਖੁਦ ਅੱਡੇ ਤੇ ਆਪਣੇ ਰੋਡ ਤੇ ਆਏ ਆ ਜੀ ਪਾਣੀ ਲੈਣ। ਸਾਡੇ ਤੋਂ ਪਾਣੀ ਦੀ ਬਹੁਤ ਤੰਗੀ, ਅਸੀਂ ਪਾਣੀ ਖੁਦ ਲੈਣ ਆਏ ਆ, ਪੈਦਲ ਆਏ ਆ। ਸਾਡੇ ਇੰਨਾ ਇੰਨਾ ਪਾਣੀ ਆ ਜੀ, ਇੱਥੇ ਲੰਘਿਆ ਨਹੀਂ ਜਾ ਰਿਹਾ ਜੀ। ਪਾਣੀ ਦੀ ਬਹੁਤ ਮੁਸ਼ਕਲ ਆ, ਮੈਡੀਸਨ ਦੀ ਮੁਸ਼ਕਲ ਆ। ਮੈਡੀਸਨ, ਕੁਝ ਬੱਚੇ ਬਿਮਾਰ ਨੇ, ਪਾਣੀ ਨਾਲ ਸਾਡੇ ਪੈਰ ਖਰਾਬ ਹੋ ਗਏ ਆ ਜੀ।
ਬੱਚਿਆਂ ਵਾਸਤੇ ਮੈਡੀਸਨ ਨਹੀਂ ਮਿਲ ਰਹੀ।
ਪਾਣੀ ਦੀ ਬਹੁਤ, ਮੈਡੀਸਨ ਦੀ ਬਹੁਤ ਪ੍ਰੋਬਲਮ ਆ ਰਹੀ ਹੈ ਜੀ।
ਕੋਈ ਜਿਹੜੇ ਬਜ਼ੁਰਗ ਨੇ ਉਹਨਾਂ ਵਾਸਤੇ ਜ਼ਰੂਰਤ ਆ, ਕੋਈ ਜਿਹੜੇ ਬਜ਼ੁਰਗ ਨੇ ਉਹਨਾਂ ਵਾਸਤੇ ਮੈਡੀਸਨ ਜ਼ਰੂਰਤ ਆ, ਪਰ ਸਾਡੇ ਤੱਕ ਨਾ ਕੋਈ ਸਰਕਾਰ ਦਾ ਕੋਈ ਆਦਮੀ ਪਹੁੰਚਿਆ ਵਾ, ਨਾ ਕੋਈ ਸਾਨੂੰ ਅਲਰਟ ਕੀਤਾ ਇਹਨਾਂ ਨੇ ਵੀ ਜਾਂ ਪਾਣੀ ਆਉਣ ਵਾਲਾ ਵਾ, ਕੁਛ ਨਹੀਂ ਸਾਨੂੰ ਦੱਸਿਆ ਇਹਨਾਂ ਨੇ।
ਹਾਂਜੀ ਭਾਜੀ, ਇਹ ਤਾਂ ਮਤਲਬ ਕਿ ਬਿਆਨ ਤਾਂ ਇਹ ਦੇ ਰਹੇ ਆ ਵੀ ਅਸੀਂ ਤਾਂ ਜੀ ਪੂਰੀ ਤਰ੍ਹਾਂ ਦੇ ਨਾਲ ਤਿਆਰ ਹੈ, ਪੂਰੀ ਸਾਡੀ ਟੀਮ, ਮੰਤਰੀਆਂ ਦੀਆਂ ਡਿਊਟੀਆਂ ਲੱਗ ਗਈਆਂ, ਅਧਿਕਾਰੀਆਂ ਨੂੰ ਹਦਾਇਤਾਂ ਹੋ ਗਈਆਂ।
ਨਹੀਂ ਜੀ ਭਾਈ, ਸਾਡੇ ਪਿੰਡ ਨਹੀਂ ਕੋਈ ਪਹੁੰਚਿਆ, ਨਾ ਹੀ ਇਹਨਾਂ ਕੋਈ ਸਰਪੰਚ ਨੂੰ ਇਹਨਾਂ ਅਲਰਟ ਕੀਤਾ ਵੀ ਆ ਪਿੰਡ ਵਾਲਿਆਂ ਨੂੰ ਦੱਸੋ ਵੀ ਪਾਣੀ ਆਉਣ ਵਾਲਾ ਵਾ, ਵੀ ਆਪਣਾ ਪ੍ਰਬੰਧ ਕਰੋ। ਜਦੋਂ ਪਾਣੀ ਸਾਡੇ ਬਿਲਕੁਲ ਸਾਡੇ ਘਰਾਂ ਤੱਕ ਪਹੁੰਚ ਗਿਆ ਵਾ, ਫਿਰ ਇਹ ਬਿਆਨ ਦੇ ਰਹੇ ਨੇ ਮੀਡੀਆ ਵਿੱਚ ਆਣ ਕੇ ਵੀ ਅਸੀਂ ਅਲਰਟ ਕੀਤਾ ਵਾ, ਪਰ ਇਹ ਬਿਲਕੁਲ ਝੂਠ ਆ। ਸਰਕਾਰ ਦੀ ਇਹ ਬਹੁਤ ਵੱਡੀ ਨਾਕਾਮੀ ਆ। ਫਸਲਾਂ ਤੁਸੀਂ ਵੇਖ ਲਓ ਵੀ ਸਾਡਾ ਪਿੰਡ ਬਿਲਕੁਲ ਵੀ ਫਸਲਾਂ ਖਰਾਬ ਹੋ ਗਈਆਂ। ਮੇਰਾ ਆਪਣਾ ਪੰਜ ਕਿੱਲੇ ਥਾਂ ਵਾ ਜਿਹੜਾ ਬਿਲਕੁਲ ਪਾਣੀ ਦੇ ਵਿੱਚ ਵਾ। ਜਿਹੜੀ ਛੇ ਮਹੀਨੇ ਅਸੀਂ ਮਿਹਨਤ ਕੀਤੀ ਸਾਡੀ ਬਿਲਕੁਲ ਪਾਣੀ ਵਿੱਚ ਮਿਲ
ਠੇਕੇ ਤੇ ਲਈ ਹੈ ਜੀ ਸੱਠ ਹਜ਼ਾਰ ਨੂੰ, ਸੱਤ ਕਿੱਲੇ ਪੈਲੀ ਮੈਂ ਠੇਕੇ ਤੇ ਲਈ ਹੈ ਜੀ, ਮੇਰੀ ਸਾਰੀ ਫਸਲ ਖਰਾਬ ਹੋ ਗਈ ਹੈ ਜੀ। ਸੱਤ ਕਿੱਲੇ ਠੇਕੇ ਤੇ ਪੈਲੀ ਲਈ ਹੈ, ਸਾਰੀ ਫਸਲ ਖਰਾਬ ਹੋ ਗਈ ਹੈ। ਅੱਗੇ ਕਰਜ਼ੇ ਦੀ ਮਾਰ ਤੋਂ ਥੱਲੇ ਆ ਗਏ ਅਸੀਂ, ਕਰਜ਼ੇ 'ਚ ਤੇ ਅੱਗੇ ਡੁੱਬੇ ਪਏ ਆ ਜੀ ਬਹੁਤ।
ਕੀ ਕੀ ਬੀਜੇ ਸੀ ਵੀਰੇ?
ਮੈਂ ਬਸ ਪਰਮਲ ਲਾਈ ਸੀ ਜੀ, ਜੀਰੀ ਲਾਈ ਸੀ, ਕੁਛ ਬਾਸਮਤੀ ਸੀ ਤੇ ਸਭ ਖਰਾਬ
ਜੀਰੀ ਲਾਈ ਸੀ।
ਬਿਲਕੁਲ ਭਾਈ ਤਿਆਰ ਹੀ ਫਸਲ, ਹੁਣ ਤੇ ਮਹੀਨੇ ਦੀ ਫਸਲ ਰਹਿ ਗਈ ਸੀ।
ਹੋ ਗਿਆ। ਸਾਰੇ ਖਰਚੇ ਕੀਤੇ।
ਹੁਣ ਅਸੀਂ ਜਾਈਏ ਕਿੱਧਰ ਨੂੰ ਹੁਣ?
ਇਹ ਤੇ ਕੁਦਰਤੀ ਤੌਰ ਤੇ ਆ ਵੀਰੇ, ਆਫਤ ਹੈ ਇਹ, ਕੁਦਰਤੀ ਹੈ, ਪਰ ਜੇ ਜੇ ਜਿਹੜਾ ਇਹਨਾਂ ਨੂੰ ਪ੍ਰਬੰਧ ਕਰਨੇ ਚਾਹੀਦੇ ਸੀਗੇ ਤਾਂ ਇਹ ਮੇਰਾ ਖਿਆਲ ਇਹਨੂੰ ਵੀ ਰੋਕਿਆ ਜਾ ਸਕਦਾ ਸੀ।
ਭਾਜੀ ਕੁਦਰਤ ਨਹੀਂ, ਇਹ ਇਹਨਾਂ ਦਾ ਆਪਣਾ ਹੀ ਜਿੱਦਾਂ ਸੈਂਟਰ ਦੀ ਸਰਕਾਰ ਦਾ ਵੀ ਇਹ ਰੋਲ ਹੈਗਾ ਇਹ 'ਚ ਵੀ ਇਹ ਪਹਿਲਾਂ ਪਾਣੀ ਕਿਉਂ ਨਹੀਂ ਰਿਲੀਜ਼ ਕਰਦੇ, ਪਹਿਲਾਂ ਪਾਣੀ ਡੱਕ ਛੱਡਦੇ ਨੇ। ਇਹਨਾਂ ਨੂੰ ਪਤਾ ਵੀ ਤੇਈ ਤਰੀਕ ਤੋਂ ਵੀ ਦੱਸ ਰਹੇ ਵੀ ਮੀਂਹ ਬਹੁਤ ਭਾਰੀ ਮੀਂਹ ਆ, ਪਰ ਇਹ ਪਾਣੀ ਰਿਲੀਜ਼ ਨਹੀਂ ਕਰਦੇ, ਪਾਣੀ ਡੱਕ ਛੱਡਦੇ। ਜਦੋਂ ਪਾਣੀ ਬਿਲਕੁਲ ਇਕੱਠਾ ਹੋ ਜਾਂਦਾ ਯਕਦਮ ਪਾਣੀ ਨਾਲ ਸਾਰਾ ਛੱਡਤਾ ਵਾ। ਤਿੰਨਾਂ ਚੌਂ ਥਾਵਾਂ ਤੋਂ ਸਾਡੇ ਇਲਾਕੇ 'ਚ ਬੰਨ੍ਹ ਟੁੱਟ ਚੁੱਕਾ ਵਾ। ਹਾਂਜੀ, ਲਗਾਤਾਰ ਪਾਣੀ ਆ ਰਿਹਾ।
ਸਾਡੇ ਤੇ ਇਦਾਂ ਪਾਣੀ ਰਿਹਾ ਜੇ ਪੰਦਰਾਂ ਦਿਨ ਪਾਣੀ ਨਹੀਂ ਇਹ ਮੁੱਕਣਾ ਜੀ ਸਾਡੇ।
ਪੱਖੋਂ ਕੇ ਪਿੰਡ ਵਗੈਰਾ ਉਹ ਤਾਂ ਡੁੱਬੀ ਗਏ ਭਾਜੀ ਯਾਰ।
ਉਹ ਤੇ ਭਾਜੀ ਸਾਡੇ ਨੂੰ ਵੀ ਬਹੁਤ ਬੁਰਾ ਹਾਲ ਉਹਨਾਂ ਦਾ।
ਡੁੱਬ ਗਿਆ ਜੀ, ਸਾਰੇ ਡੁੱਬ ਗਏ। ਉਹ ਬਹੁਤ ਬੁਰਾ ਹਾਲ ਹੈ, ਉਹਨਾਂ ਦੀ ਛੱਤਾਂ ਨੂੰ ਪਾਣੀ ਲੱਗ ਗਿਆ ਜੀ ਪਾਣੀ।
ਹਾਂਜੀ,
ਸਭ ਤੋਂ ਵੱਧ ਢੋਲਾ ਗੋਲਾ ਛੱਤਰ ਰੱਤਰ ਬਹੁਤ ਜ਼ਿਆਦਾ ਪਾਣੀ ਠੇਠਰੀਆਂ ਤੱਕ ਉਧਰ ਸਾਰਾ ਹੀ ਪਾਣੀ ਮਤਲਬ ਬਹੁਤ ਜ਼ਿਆਦਾ ਜੀ।
ਜਿਉਂ-ਜਿਉਂ ਇੱਧਰ ਨੂੰ ਜਾਓਗੇ ਨਾ ਥੱਲੇ ਨੂੰ, ਮਤਲਬ
ਪਹਿਲਾਂ ਵੀ ਕਦੇ ਅਜਿਹੇ ਹਾਲਾਤ ਬਣੇ ਭਾਜੀ?
ਨਹੀਂ, ਇਹ ਅਠਾਸੀ 'ਚ ਦੱਸਦੇ ਸਾਡੇ ਬਜ਼ੁਰਗ ਵੀ ਅਠਾਸੀ 'ਚ ਵੀ, ਅਠਾਸੀ ਤੋਂ ਵੀ ਵੱਧ ਕੇ ਹੋ ਗਿਆ ਐਰਕਾਂ ਤੇ। ਮਤਲਬ ਅਠਾਸੀ 'ਚ ਕਹਿੰਦੇ ਬੜਾ ਪਾਣੀ ਬਹੁਤ ਜ਼ਿਆਦਾ ਸੀ, ਪਰ ਪਰ ਅਠਾਸੀ ਤੋਂ ਵੀ ਵੱਧ ਕੇ ਹੋ ਗਿਆ ਜੀ, ਬਹੁਤ ਜ਼ਿਆਦਾ ਜੀ। ਬਹੁਤ ਹਾਲਤ ਮਾੜੀ ਆ ਜੀ ਸਾਰਿਆਂ ਦੀ, ਸਾਰੇ ਪਿੰਡਾਂ 'ਚ ਵੇਖੀਏ ਜਾ ਕੇ ਤੇ ਬਹੁਤ ਜ਼ਿਆਦਾ। ਕੋਈ ਵੀ ਮਤਲਬ ਕਈਆਂ ਤੱਕ ਪਾਣੀ ਵੀ ਨਹੀਂ ਅਜੇ ਪਹੁੰਚਣ ਡਿਆ ਜੀ। ਇਹ ਤੇ ਸੰਗਤ ਦੀ ਸੇਵਾ ਆ, ਕੋਈ ਮਤਲਬ ਜਿਹੜਾ ਜਿੱਥੋਂ ਤੱਕ ਕਿਸੇ ਦੀ ਪਹੁੰਚ ਆ ਪਹੁੰਚਾ ਰਿਹਾ ਪਾਣੀ ਵੀ। ਕੋਈ ਕਿਸੇ ਨੂੰ ਦੁੱਧ ਦੀ ਲੋੜ ਆ, ਬੱਚੇ ਨੂੰ ਦੁੱਧ ਪਹੁੰਚਣ ਡਿਆ, ਕਈਆਂ ਥਾਵਾਂ ਤੇ ਨਹੀਂ ਵੀ ਪਹੁੰਚਣ ਡਿਆ। ਹੁਣ ਕਈਆਂ ਥਾਵਾਂ ਤੇ ਪਤਾ ਨਹੀਂ ਹੁਣ ਕਿੱਥੇ ਕਿੱਥੇ ਆ।
ਜਿੱਥੇ ਇੱਕ ਪਾਸੇ ਭਾਜੀ ਆਪਾਂ ਉਦਾਹਰਨਾਂ ਦਿੰਦੇ ਆ ਵੀ ਪੰਜਾਬ ਹਮੇਸ਼ਾ ਹੀ ਪੰਜਾਬ ਦੇ ਨਾਲ ਭਾਈ ਪੰਜਾਬੀ ਖੜ ਜਾਂਦੇ ਆ। ਮੰਨ ਲਓ ਮੈਂ ਭਾਜੀ ਮੇਰੇ ਏਰੀਏ ਦੇ ਵਿੱਚ ਪਾਣੀ ਆ ਗਿਆ, ਮੈਨੂੰ ਗੁਰਦਾਸਪੁਰ ਤੋਂ ਪਤਾ ਲੱਗਦਾ ਵੀ ਭਾਈ ਰੋਪੜ ਦੇ ਵਿੱਚ ਪਾਣੀ ਆ ਗਿਆ, ਅਸੀਂ ਢਾਈ ਸੌ ਕਿਲੋਮੀਟਰ ਤੈਅ ਕਰਕੇ ਚਲੇ ਜਾਣਾ, ਪਰ ਯਾਰ ਪੰਜ ਕਿਲੋਮੀਟਰ ਉਹ ਵੀ ਤਾਂ ਭਾਜੀ ਪੰਜਾਬੀ ਉਹ ਆ, ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਆ ਜਾਂ ਉਹ ਹੈ, ਜਾਂ ਫਿਰ ਇਹ ਕਹਿ ਲਈਏ ਵੀ
ਪ੍ਰਸ਼ਾਸਨ ਇਹ ਆਪੋ ਚੋਂ ਦੀ ਇੱਕ ਦੂਜੇ ਦੀ ਮਦਦ ਕਰ ਰਹੇ ਆ।
ਇਹ ਇਨਸਾਨੀਅਤ ਖਤਮ ਹੋ ਗਈ, ਜਾਂ ਇਹ ਕਹਿ ਲਈਏ ਵੀ
ਐਨ ਆਰ I ਬੰਦੇ ਆ ਬਾਹਰ ਬੈਠੇ ਆ, ਕਿਸੇ ਦਾ ਦੋਸਤ ਬੈਠਾ, ਕਿਸੇ ਦਾ ਭਰਾ ਬੈਠਾ। ਹੁਣ ਆਹ ਟਰਾਲੀ ਆਈ ਆ ਬਾਈ ਦੀ, ਬਟਾਲੇ ਤੋਂ ਮੁੰਡਾ ਸੀ, ਉਹਨੇ ਫੋਨ ਕੀਤਾ, ਟਰਾਲੀ ਪਾਣੀ ਦੀ ਦੁੱਧ ਦੀ ਘਲਾਈ ਆ। ਉਹ ਐਨ ਆਰ ਆਈ ਬੰਦੇ ਬਾਹਰੋਂ ਹੀ ਡੇ ਸੇਵਾ ਕਰਨ, ਆਪਣੇ ਪੰਜਾਬੀ ਪੰਜਾਬੀ ਸੇਵਾ।
ਮੈਂ ਉਹੀ ਕਹਿਣਾ ਵੀ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਆਏ ਆਉਂਦੇ ਨਹੀਂ ਭਾਜੀ, ਇਨਸਾਨੀਅਤ ਖਤਮ ਹੋ ਗਈ।
ਜੇ ਪ੍ਰਸ਼ਾਸਨ ਦੀ ਗੱਲ ਕਰੀਏ ਤੇ ਸਾਨੂੰ ਹਫ਼ਤਾ ਇੱਕ ਹੋ ਗਿਆ, ਕੋਈ ਵੀ ਨਹੀਂ ਬੌੜਿਆ। ਕੱਲ ਕੱਲ ਦੋ ਸੰਸਥਾ ਆਈਆਂ ਸੀ, ਉਹਨਾਂ ਸਾਨੂੰ ਲੰਗਰ ਪਹੁੰਚਾਇਆ, ਪਾਣੀ ਪਹੁੰਚਾਇਆ, ਨਹੀਂ ਤੇ ਇੱਕ ਹਫ਼ਤਾ ਹੋ ਗਿਆ ਕੋਈ ਨਹੀਂ ਪਹੁੰਚਿਆ।
ਸਰਕਾਰ ਵੱਲੋਂ
ਸਰਕਾਰ ਵੱਲੋਂ ਬਿਲਕੁਲ ਕੋਈ ਬੰਦਾ ਨਹੀਂ ਪਹੁੰਚਿਆ ਜੀ ਕੋਈ।
ਕੋਈ ਨਹੀਂ ਬੋੜਿਆ, ਕਿਸੇ ਕਿਸੇ ਪਾਰਟੀ ਦਾ ਵੀ ਸਰਕਾਰ ਵੱਲੋਂ ਕੋਈ ਨਹੀਂ ਬੋੜਿਆ ਇੱਥੇ।
ਸੁਖਜਿੰਦਰ ਰੰਧਾਵਾ ਹੋਰਾਂ ਦਾ ਏਰੀਆ, ਉਹ ਤਾਂ ਆਏ ਹੋਣੇ ਆ
ਨਾ ਨਾ ਨਾ, ਕੋਈ ਕਿਸੇ ਪਾਰਟੀ ਦਾ ਵੀ ਨਹੀਂ ਪਹੁੰਚਿਆ, ਕੋਈ ਅਕਾਲੀ ਦਲ, ਕਾਂਗਰਸ, ਆਮ ਪਾਰਟੀ ਦਾ।
ਸਾਰਾ
ਭਾਜੀ। ਉਹ ਜੋਂਗਿਆਂ ਜਿਹਾਂ ਦੇ ਵਿੱਚ ਵੀਡੀਓ ਉਹਦੇ ਪਿੱਛੇ ਹੀ ਲੜੀ ਜਾਂਦੇ ਆ, ਉਹ ਕਹਿੰਦਾ ਜੀ ਮੇਰਾ ਬੰਬੂ ਘਾਟ।
ਆ ਸਾਡਾ ਪਿੰਡ ਜਾਗਦਾ ਵਾ, ਅਸੀਂ ਫਿਰ ਖੁਦ ਪਿੰਡ ਦੇ ਮੈਂਬਰ ਪੰਚਾਇਤ ਆ, ਪਰ ਨਹੀਂ ਇੱਥੇ ਕੋਈ ਨਹੀਂ ਆਇਆ, ਕਿਸੇ ਪਾਰਟੀ ਦਾ ਬੰਦਾ ਨਹੀਂ ਆਇਆ।
ਹਲੇ ਵੀ ਡਰ ਬਣਿਆ ਹੋਇਆ ਵੀ ਭਾਜੀ ਪਾਣੀ ਵੱਧ ਸਕਦਾ ਜਾਂ,
ਆਪਾਂ ਸਰ
ਅਜੇ ਵੀ ਭਾਜੀ ਸਾਡੇ ਪਿੰਡੋਂ ਟਰੈਕਟਰ ਟਰਾਲੀਆਂ ਕਿਸੇ ਪਾਸੇ ਨਹੀਂ ਨਿਕਲਦੀਆਂ, ਅਸੀਂ ਪੈਦਲ ਆਏ ਆ। ਜਿੰਨੇ ਪਿੰਡ ਦੇ ਬੰਦੇ ਆ ਅਸੀਂ ਇੱਥੇ ਪੈਦਲ ਆਏ ਆ, ਇੱਥੇ ਸਾਡਾ ਕੋਈ ਸੰਦ ਨਹੀਂ ਨਿਕਲਦਾ, ਅਸੀਂ ਪੈਦਲ ਇੱਥੋਂ ਤੱਕ ਆਏ ਆ ਤੁਹਾਡੇ ਤੱਕ। ਹੁਣ ਵੀ ਉਹ ਕਿਸ਼ਤੀ ਤੇ ਸਮਾਨ ਗਿਆ ਵਾ ਸਾਡਾ। ਜੇ ਉੱਦਾਂ ਕਹੀਏ ਵੀ ਹਾਂ ਬਥੇਰੇ ਬੰਦੇ ਵਿਚਾਰੇ ਆ ਟਰੈਕਟਰ ਲੈ ਕੇ ਆਏ ਆ, ਇੰਨੀ ਸੇਵਾ ਕਹਿੰਦੇ ਤੁਹਾਡੇ ਪਿੰਡ ਟਰੈਕਟਰ ਲੈ ਜਾਈਏ ਨਾ, ਤੁਹਾਡਾ ਵੀ ਤੁਹਾਡਾ ਟਰੈਕਟਰ ਦਾ ਨੁਕਸਾਨ ਹੋ ਜਾਏਗਾ, ਨਾ ਖੜੋ। ਅਸੀਂ ਪੈਦਲ ਆਏ ਆ। ਸਿਰਫ ਇੱਕ ਸਮੱਸਿਆ ਤੇ ਪਾਣੀ ਦੀ, ਬਸ ਸਿਰਫ ਪੀਣ ਵਾਲੇ ਪਾਣੀ ਦੀ ਦੋ ਘੰਟੇ ਬੱਤੀ ਬਸ ਦਿਨ ਦੇ ਵਿੱਚ ਛੱਡ ਦੇਣ ਤਾਂ ਸਾਡਾ ਪਿੰਡ ਇੰਨੇ 'ਚ ਹੀ ਸਹੀ ਹੋ ਜਾਂਦਾ ਵਾ, ਬੱਤੀ ਨਹੀਂ ਕਿਸੇ ਨੇ ਛਡਾਈ।
ਪਾਣੀ ਪੀਣ ਵਾਲੇ ਪਾਣੀ ਦੀ
ਪਰ ਹੁਣ ਬੱਤੀ ਜੇ ਛੁਡਾ ਦੇ ਨਹੀਂ,
ਉਸ ਚੀਜ਼ ਦੀ ਅਸੀਂ ਗਰੰਟੀ ਚੁੱਕਦੇ ਹਾਂ ਵੀ ਜੇ ਪਿੰਡ ਦੇ ਵਿੱਚ ਕੋਈ ਸਾਰੇ ਜਿੰਨੇ ਬਕਸੇ ਆ ਸਾਰੇ ਪਾਣੀ ਤੋਂ ਬਾਹਰ ਆ, ਜਿੰਨੇ ਬਕਸੇ ਆ ਸਾਰੇ ਪਾਣੀ ਤੋਂ ਬਾਹਰ ਆ, ਲਾਗੇ ਪਿੰਡਾਂ 'ਚ ਬੱਤੀ ਆ ਰਹੀ ਆ, ਕਿਸੇ ਬਕਸੇ ਨੂੰ ਪਾਣੀ ਨਹੀਂ ਲੱਗਦਾ। ਅਸੀਂ ਪਿੰਡ ਵਾਲੇ ਲਿਖ ਕੇ ਦੇਣ ਨੂੰ ਤਿਆਰ ਆ ਵੀ ਜੇ ਕਿਸੇ ਨੂੰ ਕੁਛ ਹੋ ਜੇ।
ਪਰ ਇਕੱਲੇ ਇੱਕ ਪਿੰਡ ਨੂੰ ਬੱਤੀ ਨਹੀਂ ਨਾ ਛੱਡੀ ਜਾਣੀ।
ਨਹੀਂ ਨਹੀਂ ਛੱਡੀ ਜਾ, ਵੇਖੋ ਆਹ ਵੇਖੋ ਲਾਗੇ ਸ਼ਾਹਪੁਰ ਕਿਰਾਇਆ ਆ ਰਹੀ ਆ, ਭਟਕਾਣੇ ਭਟਕਾਣੇ ਤੋਂ ਲਈ ਆ ਰਹੀ ਆ ਸਾਰੇ। ਆਹ ਵੇਖੋ ਨਾਲ ਤੇ ਬਿਜਲੀ ਘਰ ਆ, ਆਹ ਜੇ ਬਿਜਲੀ ਘਰ ਕੋਈ ਦੂਰ ਥੋੜਾ ਵਾ, ਬਿਲਕੁਲ ਨਿਕੰਮਾ ਵਾ।
ਪ੍ਰਸ਼ਾਸਨ ਬਿਲਕੁਲ ਨਿਕੰਮਾ ਸਰ।
ਸਿਰਫ ਦੋ ਘੰਟੇ ਸਾਨੂੰ ਬੱਤੀ ਚਾਹੀਦੀ ਆ ਦਿਨ ਦੇ ਵਿੱਚ, ਲੋਕੀ ਆਪਣਾ ਪਾਣੀ ਭਰ ਲੈਣ ਕੋਈ।
ਜਾ ਰਹੇ ਹੋ ਸਰ, ਅੰਦਰ ਜਾ ਰਹੇ ਹੋ ਜੀ?
ਹਾਂਜੀ ਹਾਂਜੀ,
ਸੋ ਬਿਲਕੁਲ
ਵਾਰੀ ਚੱਲੇ ਆ ਵਿਚਾਰੇ, ਚਾਰ ਵਾਰੀ।
ਅੰਦਰ ਲੈ ਕੇ ਜਾ ਰਹੇ ਆ ਰਸਦ ਵਗੈਰਾ, ਤਾਂ ਕੋਸ਼ਿਸ਼ ਕਰਦੇ ਆ ਵੀ ਜੇ ਜਾਇਆ ਜਾ ਸਕੇ, ਪਿੰਡ ਦੇ ਹਾਲਾਤ ਦਿਖਾਏ ਜਾ ਸਕਣ। ਸੋ ਫੌਜ ਦੀਆਂ, ਆਰਮੀ ਦੀਆਂ ਜਿਹੜੀਆਂ ਹੈਗੀਆਂ ਕਿਸ਼ਤੀਆਂ ਲੱਗੀਆਂ ਹੋਈਆਂ। ਸੋ ਪਰ ਪਿੰਡ ਵਾਲਿਆਂ ਦਾ ਕਹਿਣਾ ਵੀ ਪ੍ਰਸ਼ਾਸਨ ਕਿਸੇ ਵੀ ਤਰ੍ਹਾਂ ਦੇ ਨਾਲ ਕੋਈ ਮਦਦ ਨਹੀਂ ਦੇ ਰਿਹਾ, ਹਰ ਪਾਸੇ ਇਹੀ ਹਾਲ ਹੈ। ਤਾਂ ਸੋਚਣਾ ਚਾਹੀਦਾ ਸਰਕਾਰ ਨੂੰ ਵੀ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ, ਯਾਰ ਇਨਸਾਨੀਅਤ ਹੀ ਖਤਮ ਹੋ ਗਈ। ਆ ਲੋਕ, ਇਹਨਾਂ ਨੂੰ ਕਿਹੜਾ ਤਨਖਾਹਾਂ ਮਿਲਣੀਆਂ ਏ? ਤੁਹਾਨੂੰ ਤਾਂ ਫੇਰ ਵੀ ਮਿਲਦੀਆਂ। ਤੁਸੀਂ ਤਨਖਾਹ ਲੈ ਕੇ ਵੀ ਜੇ ਇਹਨਾਂ ਲੋਕਾਂ ਦੀ ਸੇਵਾ ਇਮਾਨਦਾਰੀ ਦੇ ਨਾਲ ਨਹੀਂ ਕਰ ਸਕਦੇ ਤਾਂ ਬਾਈ ਜੀ ਫਿਰ ਰੱਬ ਹੀ ਰਾਖਾ ਤੁਹਾਡਾ। ਫਿਰ ਆਪਣੀਆਂ ਔਲਾਦਾਂ ਨੂੰ ਜਾਂ ਤੁਸੀਂ ਆਪ ਆਪਣੇ ਭਵਿੱਖ ਦੇ ਲਈ ਖੁਦ ਜ਼ਿੰਮੇਵਾਰ ਹੋਗੇ। ਖੈਰ, ਅਸੀਂ ਡੇਰਾ ਬਾਬਾ ਨਾਨਕ ਦੇ ਪਿੰਡਾਂ ਦੇ ਹਾਲਾਤ ਦਿਖਾ ਰਹੇ ਹਾਂ। ਉਹਨਾਂ ਵਿੱਚੋਂ ਹੀ ਇਹ ਪਿੰਡ ਸੀ ਜੀ ਕਾਦੀਆਂ ਗੁੱਜਰਾਂ, ਤੇ ਜਿਹਦੇ ਹਾਲਾਤ ਬਾਹਰੋਂ ਹੀ ਦਿਖਾਏ ਆ, ਵੀਰਾਂ ਹੋਰਾਂ ਨਾਲ ਗੱਲਬਾਤ ਕੀਤੀ ਆ, ਅੰਦਰ ਮਾੜੇ ਨੇ। ਮਨਵਿੰਦਰ ਸਿੰਘ ਟਵਾਣਾ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.